ਮੇਰਾ ਨਾਮ ਗੁਰਪ੍ਰੀਤ ਸਿੰਘ ਆ, ਆਪਣੀ ਕਬਾੜ ਦੀ ਦੁਕਾਨ ਆ। ਆਪਣਾ ਨਾ ਸਮਾਨ ਉਧਰ ਪਲਾਟ 'ਚ ਖੜੀ ਆ ਗੱਡੀ ਇੱਕ, ਉਹਦੇ ਚਾਰ ਬੈਟਰੀਆਂ ਸੀਗੀਆਂ, ਜਿਹਦੇ ਦੋ ਬੈਟਰੀਆਂ ਲੈ ਗਏ ਜੀ ਸਾਢੇ ਕੁ ਬਾਰਾਂ ਵਜੇ ਦੇ ਕਰੀਬ। ਉਦੋਂ ਸਾਨੂੰ ਪਤਾ ਲੱਗ ਗਿਆ ਸੀ। ਅਸੀਂ ਨਾ ਉਦੋਂ ਅਸੀਂ ਇਹਨਾਂ ਦੀ ਰੇਕੀ ਰੱਖੀ, ਦੁਬਾਰਾ ਖੋਲ੍ਹਣ ਆਏ ਦੋ ਵਜੇ ਬੈਟਰੀ। ਉਦੋਂ ਅਸੀਂ ਮਗਰ ਭੱਜੇ, ਭੱਜ ਇੱਕ ਬੈਟਰੀ ਖੋਲ੍ਹ ਲਈ ਇਹਨਾਂ ਨੇ ਤੇ ਉਹਨੇ ਜਦੋਂ ਦੂਜਾ ਬੰਦਾ ਭੱਜ ਗਿਆ ਤੇ ਇਹ ਵੀ ਬੰਦਾ ਮਗਰ ਜਾ ਕੇ ਫੜ ਕੇ ਲਿਆਏ ਹੁਣ। ਤੇ ਚੋ ਮੰਨਿਆ ਵੀ ਆ ਸਾਡੇ ਕੋਲ ਕਿ ਮੈਂ ਬੈਟਰੀਆਂ ਅਸੀਂ ਖੋਲ੍ਹ ਕੇ ਲਗਾਏ ਦੋ। ਉਹ ਤਾਂ ਚਲੋ ਆਂਟੀ ਉਹਨਾਂ ਨੇ ਵੀ ਤੁਹਾਨੂੰ ਦੱਸਤਾ ਆਪਾਂ ਨੂੰ ਬੈਟਰੀਆਂ ਖੋਲੀਆਂ ਇਹਨਾਂ ਨੇ। ਹੁਣ ਦੇਖੋ ਇਹਨਾਂ ਦੀ ਪੁਲਿਸ ਸਖਤ ਤੋਂ ਸਖਤ ਕਾਰਵਾਈ ਕਰੇ। ਚੋਰੀ ਦਾ ਜਾਂ ਚੋਰੀਆਂ ਹੋਣਦੀਆਂ ਸ਼ਹਿਰਾਂ ਸ਼ਹਿਰ 'ਚ, ਪੂਰਾ ਮਾਹੌਲ ਆ ਖਰਾਬ ਕੀਤਾ ਹੋਇਆ ਇਹਨਾਂ ਨੇ, ਨਸ਼ੇ ਦੇ ਆਦੀ ਲੱਗਦੇ ਇਹ। ਦੇਖੋ ਹੁਣ ਹਾਲਤ ਤੇ ਦੇਖੋ ਇਹਨਾਂ ਦੀ ਕੀ ਬਣੀ ਹੋਈ ਹੈ ਜੀ।
ਪੁਲਿਸ ਨੂੰ ਸੂਚਿਤ ਕਰ ਦਿੱਤਾ?
ਹਾਂਜੀ, ਪੁਲਿਸ ਨੂੰ ਕੀ ਸੱਦਿਆ ਜੀ, ਪੁਲਿਸ ਹਜੇ ਤੱਕ ਤੇ ਕੋਈ ਆਈ ਨਹੀਂ ਜੀ।
ਪੁਲਿਸ ਨੂੰ ਕਹਿ
ਦੋ ਫੋਨ ਕਰ ਹਟੇ ਫੋਨ।
ਕਿੰਨਾ ਸਮਾਂ ਹੋ ਗਿਆ?
ਅੱਧਾ ਘੰਟਾ ਹੋ ਗਿਆ ਪੁਲਿਸ ਨੂੰ ਫੋਨ ਕੀਤਿਆਂ ਨੂੰ, ਕੋਈ ਨਹੀਂ ਹਜੇ ਤੱਕ ਪਹੁੰਚਿਆ।
ਕੋਈ ਨਹੀਂ ਪਹੁੰਚਿਆ?
ਦੋ ਤੋਂ ਤਿੰਨ ਫੋਨ ਚਾ ਕਰ ਚੁੱਕੇ ਆ। ਐਸਐਚਓ ਸਾਹਿਬ ਨੂੰ ਵੀ ਡਾਇਰੈਕਟ ਫੋਨ ਲਾਇਆ ਤਾਂ ਵੀ ਕਹਿੰਦੇ ਮੈਂ ਮੁੰਸ਼ੀ ਨੂੰ ਭੇਜਦਾ ਜੀ, ਹਜੇ ਤੱਕ ਤਾਂ ਕੋਈ ਆਇਆ ਨਹੀਂ। ਵੇਟ ਕਰਦੇ ਪਏ ਆ, ਦੇਖੋ ਕਿੰਨੇ ਚਿਰ ਤੱਕ ਆਉਂਦੇ ਆ। ਸਾਰੀ ਗੱਲ ਹੈ ਜੀ, ਇਹ ਸ਼ਹਿਰ ਸ਼ਹਿਰ 'ਚ ਰੋਜ਼ ਚੋਰੀਆਂ ਹੁੰਦੀਆਂ ਵਾ। ਸਾਰੇ ਚੋਰ ਨੂੰ ਪੁਲਿਸ ਦਾ ਕੀ ਆ ਜੀ, ਉੱਥੋਂ ਵੋਟਾਂ ਦਾ ਟਾਈਮ ਆ, ਪੁਲਿਸ ਤੋਂ ਸਖਤੀ ਚਾਹੀਦੀ ਥੋੜੀ ਚੋਰਾਂ ਤੇ। ਚੋਰੀ ਅਹ, ਦੀਆਂ ਵਾਰਦਾਤਾਂ ਵਧੀ ਜਾਂਦੀਆਂ ਪਈਆਂ ਦਿਨੋਂ ਦਿਨ। ਐਕਸ਼ਨ ਲਿਆ ਜਾਵੇ ਇਹਨਾਂ ਤੇ ਵੱਧ ਤੋਂ ਵੱਧ। ਇਸੇ ਕਰਕੇ ਅਸੀਂ ਹੁਣ ਮੀਡੀਆ ਦਾ ਸਹਾਰਾ ਲੈਣਾ ਪਿਆ ਕਿ ਚੋਰ ਨੂੰ ਚੋਰਾਂ ਨੂੰ ਫੜਿਆ ਜਾਵੇ ਵੱਧ ਤੋਂ ਵੱਧ।
ਮੇਰਾ ਨਾਂ ਜਗੀਰ ਕੌਰ।
ਕੀ ਘਟਨਾ ਹੋਈ ਹੈ?
ਹਾਂਜੀ, ਦੋ ਜਣੇ ਲ- ਬੈਟਰੀ ਲੱਦਦੇ ਸੀ, ਮੈਂ ਵੇਖਿਆ ਤੇ ਇਹਨਾਂ ਨੂੰ ਮੈਂ ਕਿਹਾ, ਪੁੱਛਿਆ ਕਿ ਕਿਹੜੀ ਚੀਜ਼ ਲੱਦ ਰਹੇ, ਬੋਲੇ ਨੀ ਗਾੜੀਆਂ ਵੀਰੇ। ਤੇ ਇਹਨਾਂ ਦੋ ਪਾਸੇ ਝਲੂੰਗੀ ਜਿਹੀ ਚ ਪਾ ਲਏ ਮੋਟਰਸਾਈਕਲ ਦੇ ਵਿੱਚ। ਤੇ ਬਾਅਦ ਚ ਇਹਨਾਂ ਨੂੰ ਮੈਂ ਕਿਹਾ ਤੇ ਇੱਕ ਜਣਾ ਹੁਣ ਫੜ ਲਿਆ ਤੇ ਇੱਕ ਜਣਾ ਭੱਜ ਗਿਆ। ਬਾਹਰ ਦੁਬਾਰਾ ਆਏ ਲੈਣ ਤੀਜੀ ਬੈਟਰੀ, ਫਿਰ ਫੜਿਆ ਗਿਆ। ਇੱਕ ਜਣਾ ਭੱਜ ਗਿਆ, ਇੱਕ ਜਣਾ ਫੜਿਆ ਗਿਆ। ਠੀਕ ਹੈ।